ਤੁਹਾਡੇ ਪਿਛਲੇ ਜੀਵਨ ਬਾਰੇ ਦੱਸਦਾ ਹੈ ਤੁਹਾਡੇ ਜਨਮ ਸਾਲ ਦਾ ਆਖਰੀ ਅੰਕ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਤੁਹਾਡੇ ਪਿਛਲੇ ਜੀਵਨ ਦੇ ਗੂੜ੍ਹੇ ਰਹੱਸਾਂ ਨੂੰ ਉਜਾਗਰ ਕਰਨ ਦੀ ਕੁੰਜੀ ਹੋ ਸਕਦੀ ਹੈ? ਬੌਧ ਸਿੱਖਿਆਵਾਂ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਵਿੱਚ ਛੁਪੀ ਹੋਈ ਜਾਣਕਾਰੀ ਹੋ ਸਕਦੀ ਹੈ, ਜੋ ਤੁਹਾਡੇ ਪਿਛਲੇ ਜੀਵਨ ਨਾਲ ਜੁੜੀ ਹੋਈ ਹੈ। ਤੁਸੀਂ ਆਪਣੀ ਪਿਛਲੀ ਜ਼ਿੰਦਗੀ ਤੋਂ ਯਾਦਾਂ ਜਾਂ ਇੱਥੋਂ ਤੱਕ ਕਿ ਚੁਣੌਤੀਆਂ ਵੀ ਲੈ ਕੇ ਚੱਲ ਰਹੇ ਹੋ ਸਕਦੇ ਹੋ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਹਨਾਂ ਰਹੱਸਾਂ ਨੂੰ ਕਿਵੇਂ ਸਮਝਿਆ ਜਾਵੇ। ਕੀ ਇਹ ਸੰਭਵ ਹੈ ਕਿ ਤੁਸੀਂ ਇੱਕ ਗਿਆਨੀ, ਯੋਧਾ ਜਾਂ ਆਪਣੇ ਉਦੇਸ਼ ਨੂੰ ਲੱਭਣ ਵਾਲੀ ਇੱਕ ਗੁੰਮ ਹੋਈ ਆਤਮਾ ਸੀ? ਕੀ ਤੁਹਾਨੂੰ ਕਿਸੇ ਸਥਾਨ ਪ੍ਰਤੀ ਇੱਕ ਅਨੋਖਾ ਆਕਰਸ਼ਣ ਮਹਿਸੂਸ ਹੁੰਦਾ ਹੈ, ਜਾਂ ਤੁਹਾਨੂੰ ਵਾਰ-ਵਾਰ ਅਜਿਹੇ ਸੁਪਨੇ ਆਉਂਦੇ ਹਨ ਜੋ ਬਹੁਤ ਜ਼ਿਆਦਾ ਅਸਲੀ ਲੱਗਦੇ ਹਨ? ਇਹ ਕੇਵਲ ਇੱਕ ਸੰਜੋਗ ਨਹੀਂ ਹੋ ਸਕਦਾ। ਸਾਡੇ ਨਾਲ ਬਣੇ ਰਹੋ, ਕਿਉਂਕਿ ਅਸੀਂ ਇਹਨਾਂ ਰਹੱਸਾਂ ਨੂੰ ਉਜਾਗਰ ਕਰਾਂਗੇ ਅਤੇ ਦਿਖਾਵਾਂਗੇ ਕਿ ਕਿਵੇਂ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਤੁਹਾਡੇ ਬਾਰੇ ਸੱਚਾਈ ਪ੍ਰਗਟ ਕਰ ਸਕਦੀ ਹੈ। ਜੋ ਕੁਝ ਅਸੀਂ ਸਾਂਝਾ ਕਰਨ ਜਾ ਰਹੇ ਹਾਂ, ਉਹ ਤੁਹਾਡੇ ਦ੍ਰਿਸ਼ਟੀਕੋਣ ਨੂੰ ਹਮੇਸ਼ਾ ਲਈ ਬਦਲ ਸਕਦਾ ਹੈ। ਹੁਣ ਜਦੋਂ ਤੁਸੀਂ ਇਹ ਸਮਝ ਲਿਆ ਕਿ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਦਾ ਮਹੱਤਵ ਕੀ ਹੈ ਅਤੇ ਇਹ ਤੁਹਾਡੇ ਪਿਛਲੇ ਜੀਵਨ ਬਾਰੇ ਛਿਪੇ ਹੋਏ ਰਹੱਸਾਂ ਨੂੰ ਕਿਵੇਂ ਪ੍ਰਗਟ ਕਰ ਸਕਦੀ ਹੈ, ਤਾਂ ਇਹ ਸਮਾਂ ਹੈ ਕਿ ਇਹਨਾਂ ਵੇਰਵਿਆਂ ਵਿੱਚ ਡੂੰਘਾਈ ਨਾਲ ਉਤਰਿਆ ਜਾਵੇ। ਹਰ ਸੰਖਿਆ ਜੀਰੋ ਤੋਂ ਨੌ ਤੱਕ ਇੱਕ ਅਨੋਖਾ ਪ੍ਰਤੀਕਾਤਮਕ ਅਤੇ ਕਾਰਮਿਕ ਭਾਰ ਰੱਖਦੀ ਹੈ। ਇਹ ਤੁਹਾਡੇ ਵਿਅਕਤੀਤਵ ਅਤੇ ਤੁਹਾਡੇ ਸਾਹਮਣੇ ਆਉਣ ਵਾਲੀਆਂ ਚੁਣੌਤੀਆਂ ਅਤੇ ਜੀਵਨ ਦੁਆਰਾ ਪੇਸ਼ ਕੀਤੇ ਗਏ ਮੌਕਿਆਂ ਨੂੰ ਸਮਝਾਉਣ ਵਿੱਚ ਮਦਦ ਕਰਦੀ ਹੈ। ਜਨਮ ਸਾਲ ਦੀ ਆਖਰੀ ਸੰਖਿਆ ਜੀਰੋ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਜੀਰੋ ਹੈ, ਤਾਂ ਇਹ ਅਨੰਤ ਅਤੇ ਅਸੀਮਿਤ ਸੰਭਾਵਨਾ ਦੇ ਨਾਲ ਗੂੜ੍ਹੇ ਸੰਬੰਧ ਵੱਲ ਇਸ਼ਾਰਾ ਕਰਦਾ ਹੈ। ਪਿਛਲੇ ਜਨਮ ਦਾ ਪ੍ਰਤੀਕ। ਬੌਧ ਅੰਕ ਸ਼ਾਸਤਰ ਵਿੱਚ ਜੀਰੋ ਨੂੰ ਇੱਕ ਪਵਿੱਤਰ ਸੰਖਿਆ ਮੰਨਿਆ ਜਾਂਦਾ ਹੈ, ਜੋ ਪੁਨਰ ਜਨਮ ਦੇ ਪੁਨਰ ਚੱਕਰ ਦਾ ਪ੍ਰਤੀਨਿਧਿਤਵ ਕਰਦੀ ਹੈ। ਪਿਛਲੇ ਜਨਮਾਂ ਵਿੱਚ ਜ਼ੀਰੋ ਨਾਲ ਜੁੜੇ ਲੋਕ ਅਕਸਰ ਅਧਿਆਤਮਿਕ ਸਮਰਪਣ ਸੰਤ ਰਹੇ ਹਨ, ਜੋ ਹੋਂਦ ਵਿੱਚ ਦੀ ਅਨੰਤ ਧਾਰਾ ਨਾਲ ਜੁੜੇ ਹੋਏ ਸਨ। ਇਹਨਾਂ ਆਤਮਾਵਾਂ ਦਾ ਮਿਸ਼ਨ ਭੌਤਿਕ ਤੋਂ ਪਰੇ ਜਾ ਕੇ ਗੂੜ੍ਹੇ ਅਰਥਾਂ ਨੂੰ ਲੱਭਣਾ, ਅਣਜਾਣ ਦੀ ਖੋਜ ਕਰਨਾ ਅਤੇ ਹੰਕਾਰ ਦੀਆਂ ਸੀਮਾਵਾਂ ਨੂੰ ਪਾਰ ਕਰਨਾ ਸੀ। ਵਰਤਮਾਨ ਜੀਵਨ ਵਿੱਚ ਊਰਜਾ। ਵਰਤਮਾਨ ਜੀਵਨ ਵਿੱਚ ਇਸ ਗੂੜ੍ਹੇ ਅਧਿਆਤਮਿਕ ਜੁੜਾਵ ਦੇ ਕਾਰਨ ਇਹ ਊਰਜਾ ਇੱਕ ਲਗਾਤਾਰ ਅਧਿਆਤਮਿਕ ਖੋਜ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਤੁਸੀਂ ਸ਼ਾਇਦ ਇਹ ਮਹਿਸੂਸ ਕਰਦੇ ਹੋ ਕਿ ਭੌਤਿਕ ਦੁਨੀਆ ਜਾਂ ਸਮਾਜ ਤੋਂ ਤੁਹਾਡਾ ਜੁੜਾਵ ਘੱਟ ਹੈ। ਇਹ ਅਲੱਗ ਹੋਣ ਦੀ ਭਾਵਨਾ ਇਸ ਗੱਲ ਦਾ ਨਤੀਜਾ ਹੋ ਸਕਦੀ ਹੈ ਕਿ ਤੁਸੀਂ ਪਿਛਲੇ ਜਨਮ ਵਿੱਚ ਧਿਆਨ ਅਤੇ ਗਿਆਨ ਦੀ ਖੋਜ ਵਿੱਚ ਇਕੱਲੇ ਸਮਾਂ ਬਿਤਾਇਆ ਹੋਵੇ।
ਕਾਰਮਿਕ ਚੁਣੌਤੀ। ਇਸ ਊਰਜਾ ਦੇ ਨਾਲ ਆਉਣ ਵਾਲੀ ਚੁਣੌਤੀ ਇਹ ਹੈ ਕਿ ਤੁਹਾਨੂੰ ਆਪਣੇ ਅੰਦਰੂਨੀ ਅਤੇ ਬਾਹਰੀ ਜੀਵਨ ਦੇ ਵਿਚਕਾਰ ਸੰਤੁਲਨ ਬਣਾਉਣਾ ਸਿੱਖਣਾ ਹੋਵੇਗਾ। ਜ਼ੀਰੋ ਨਾਲ ਜੁੜੇ ਲੋਕ ਅਕਸਰ ਜੀਵਨ ਵਿੱਚ ਉਦੇਸ਼ ਦੀ ਤਲਾਸ਼ ਵਿੱਚ ਰਹਿੰਦੇ ਹਨ। ਉਹ ਮਹਿਸੂਸ ਕਰ ਸਕਦੇ ਹਨ ਕਿ ਉਹਨਾਂ ਕੋਲ ਕੁਝ ਅਜਿਹਾ ਹੈ ਜੋ ਭੌਤਿਕ ਚੀਜ਼ਾਂ ਜਾਂ ਸੰਸਾਰਿਕ ਸਫਲਤਾ ਨਾਲ ਪਰਿਭਾਸ਼ਿਤ ਨਹੀਂ ਹੋ ਸਕਦਾ। ਜ਼ੀਰੋ ਦਾ ਮਹੱਤਵ ਮਤਲਬ ਨਿਰੰਤਰ ਪੁਨਰ ਜਨਮ ਅਤੇ ਨਵੀਨੀਕਰਨ ਦਾ ਚੱਕਰ ਵੀ ਹੈ। ਇਹ ਯਾਤਰਾ ਸੁਤੰਤਰਤਾ ਦੀ ਭਾਵਨਾ ਲਿਆ ਸਕਦੀ ਹੈ, ਪਰ ਇਸ ਦੇ ਨਾਲ ਅਨਿਸ਼ਚਿਤਤਾ ਅਤੇ ਦਿਸ਼ਾ ਦੇ ਸੰਘਰਸ਼ ਵੀ ਜੁੜ ਸਕਦੇ ਹਨ। ਉਦੇਸ਼ ਤੇ ਸਸ਼ਕਤੀਕਰਨ। ਤੁਹਾਡਾ ਵਰਤਮਾਨ ਜੀਵਨ ਦਾ ਉਦੇਸ਼ ਤੁਹਾਡੀ ਅਧਿਆਤਮਿਕ ਬੁੱਧੀ ਦੀ ਵਰਤੋਂ ਕਰਕੇ ਦੂਜਿਆਂ ਨੂੰ ਸੰਤੁਲਨ ਅਤੇ ਉਦੇਸ਼ ਲੱਭਣ ਵਿੱਚ ਮਦਦ ਕਰਨਾ ਹੈ। ਤੁਸੀਂ ਅਜਿਹੇ ਪ੍ਰਕਾਸ਼ ਸਤੰਭ ਬਣ ਸਕਦੇ ਹੋ ਜੋ ਆਪਣੀ ਯਾਤਰਾ ਤੇ ਗੁਵਾਚੇ ਹੋਏ ਲੋਕਾਂ ਨੂੰ ਮਾਰਗਦਰਸ਼ਨ ਪ੍ਰਦਾਨ ਕਰਦੇ ਹਨ। ਜਨਮ ਸਾਲ ਦੀ ਆਖਰੀ ਸੰਖਿਆ ਇੱਕ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਇੱਕ ਹੈ, ਤਾਂ ਇਹ ਅਗਵਾਈ ਦੀ ਭੂਮਿਕਾ ਤੇ ਪਹਿਲ ਦੀ ਗਹਿਰੀ ਊਰਜਾ ਦਾ ਪ੍ਰਤੀਕ ਹੈ। ਪਿਛਲੇ ਜੀਵਨ ਦਾ ਪ੍ਰਤੀਕ। ਪਿਛਲੇ ਜਨਮਾਂ ਵਿੱਚ ਇਸ ਸੰਖਿਆ ਨਾਲ ਜੁੜੇ ਲੋਕ ਅਕਸਰ ਸ਼ਾਸਕ, ਸੈਨਾਪਤੀ ਜਾਂ ਅਧਿਕਾਰਪੂਰਨ ਵਿਅਕਤੀ ਰਹੇ ਹੋਣਗੇ। ਇਹਨਾਂ ਲੋਕਾਂ ਵਿੱਚ ਤੁਰੰਤ ਅਤੇ ਪ੍ਰਭਾਵੀ ਫੈਸਲੇ ਲੈਣ ਦੀ ਅਨੋਖੀ ਸਮਰੱਥਾ ਹੁੰਦੀ ਹੈ। ਵਰਤਮਾਨ ਜੀਵਨ ਵਿੱਚ ਊਰਜਾ। ਇਸ ਊਰਜਾ ਦਾ ਪ੍ਰਭਾਵ ਵਰਤਮਾਨ ਜੀਵਨ ਵਿੱਚ ਇੱਕ ਮਜ਼ਬੂਤ ਦ੍ਰਿੜ ਸੰਕਲਪ ਅਤੇ ਅਗਵਾਈ ਦੀ ਇੱਛਾ ਦੇ ਰੂਪ ਵਿੱਚ ਪ੍ਰਗਟ ਹੋ ਸਕਦਾ ਹੈ। ਤੁਸੀਂ ਸ਼ਾਇਦ ਲੋਕਾਂ ਨੂੰ ਪ੍ਰੇਰਿਤ ਕਰਨ, ਸਮੂਹਾਂ ਦੀ ਅਗਵਾਈ ਕਰਨ ਅਤੇ ਚੁਣੌਤੀਪੂਰਨ ਸਥਿਤੀਆਂ ਵਿੱਚ ਮਾਰਗਦਰਸ਼ਨ ਦੇਣ ਦੀ ਕੁਦਰਤੀ ਪ੍ਰਤਿਭਾ ਰੱਖਦੇ ਹੋ। ਕਰਮਿਕ ਚੁਣੌਤੀ। ਇਸ ਅਗਵਾਈ ਊਰਜਾ ਦੇ ਨਾਲ ਜ਼ਿੰਮੇਵਾਰੀ ਵੀ ਆਉਂਦੀ ਹੈ। ਪਿਛਲੇ ਜਨਮਾਂ ਵਿੱਚ ਸ਼ਕਤੀ ਅਤੇ ਨਿਯੰਤਰਣ ਦੀ ਤੀਬਰ ਇੱਛਾ ਨੇ ਸ਼ਾਇਦ ਅਜਿਹੇ ਫੈਸਲਿਆਂ ਨੂੰ ਜਨਮ ਦਿੱਤਾ ਹੋਵੇ ਜਿਨ੍ਹਾਂ ਦਾ ਦੂਜਿਆਂ ਤੇ ਨਕਾਰਾਤਮਕ ਪ੍ਰਭਾਵ ਪਿਆ ਹੋਵੇ। ਇਸ ਦੇ ਨਤੀਜੇ ਵਜੋਂ ਇਸ ਜੀਵਨ ਵਿੱਚ ਤੁਹਾਨੂੰ ਆਪਣੀ ਸ਼ਕਤੀ ਨੂੰ ਹਮਦਰਦੀ ਅਤੇ ਕਰੁਣਾ ਦੇ ਨਾਲ ਸੰਤੁਲਿਤ ਕਰਨਾ ਸਿੱਖਣਾ ਹੋਵੇਗਾ। ਤੁਹਾਡੇ ਲਈ ਇਹ ਮਹੱਤਵਪੂਰਨ ਹੈ ਕਿ ਤੁਸੀਂ ਸਫਲਤਾ ਦੀ ਪਰਿਭਾਸ਼ਾ ਨੂੰ ਕੇਵਲ ਜਿੱਤ ਪ੍ਰਾਪਤ ਕਰਨ ਤੋਂ ਵੱਧ ਸਮਝੋ। ਇਹ ਪ੍ਰੇਰਿਤ ਕਰਨ ਅਤੇ ਮਾਰਗਦਰਸ਼ਨ ਕਰਨ ਅਤੇ ਦੂਜਿਆਂ ਦੇ ਉਤਥਾਨ ਵਿੱਚ ਯੋਗਦਾਨ ਕਰਨ ਦਾ ਇੱਕ ਮੌਕਾ ਹੈ। ਉਦੇਸ਼ ਤੇ ਸਸ਼ਕਤੀਕਰਨ। ਤੁਹਾਡਾ ਮਿਸ਼ਨ ਇਸ ਜੀਵਨ ਵਿੱਚ ਕਰੁਣਾਮਈ ਅਗਵਾਈ ਅਪਣਾਉਣਾ ਅਤੇ ਇੱਕ ਸਕਾਰਾਤਮਕ ਪ੍ਰਭਾਵ ਬਣਾਉਣਾ ਹੈ। ਜਦੋਂ ਤੁਸੀਂ ਦੂਜਿਆਂ ਦੀ ਸੇਵਾ ਲਈ ਅਗਵਾਈ ਕਰਦੇ ਹੋ, ਤਾਂ ਤੁਹਾਡੀ ਆਤਮਾ ਸਭ ਤੋਂ ਵੱਧ ਸੰਤੋਸ਼ ਅਤੇ ਸੰਤੁਲਨ ਪ੍ਰਾਪਤ ਕਰਦੀ ਹੈ। ਜਨਮ ਸਾਲ ਦੀ ਆਖਰੀ ਸੰਖਿਆ ਦੋ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਦੋ ਹੈ, ਤਾਂ ਇਹ ਸ਼ਾਂਤੀ, ਨਿਰਮਾਤਾ, ਵਿਚੋਲੇ ਜਾਂ ਮਾਰਗਦਰਸ਼ਨ ਦੀ ਭੂਮਿਕਾ ਦਾ ਸੰਕੇਤ ਦਿੰਦਾ ਹੈ।
ਪਿਛਲੇ ਜੀਵਨ ਦਾ ਪ੍ਰਤੀਕ। ਇਸ ਸੰਖਿਆ ਨਾਲ ਜੁੜੇ ਲੋਕ ਪਿਛਲੇ ਜਨਮਾਂ ਵਿੱਚ ਸੰਘਰਸ਼ਾਂ ਨੂੰ ਸੁਲਝਾਉਣ, ਸ਼ਾਂਤੀ ਸਥਾਪਿਤ ਕਰਨ ਅਤੇ ਲੋਕਾਂ ਨੂੰ ਜੋੜਨ ਲਈ ਸਮਰਪਿਤ ਰਹੇ ਹੋਣਗੇ। ਵਰਤਮਾਨ ਜੀਵਨ ਵਿੱਚ ਊਰਜਾ। ਵਰਤਮਾਨ ਜੀਵਨ ਵਿੱਚ ਇਹ ਊਰਜਾ ਇੱਕ ਕੁਦਰਤੀ ਸਮਰੱਥਾ ਦੇ ਰੂਪ ਵਿੱਚ ਪ੍ਰਗਟ ਹੋ ਸਕਦੀ ਹੈ, ਜਿਸ ਨਾਲ ਤੁਸੀਂ ਸਥਿਤੀਆਂ ਦੇ ਦੋਵਾਂ ਪੱਖਾਂ ਨੂੰ ਸਮਝਦੇ ਹੋ ਅਤੇ ਦੂਜਿਆਂ ਨੂੰ ਸ਼ਾਂਤੀ ਦਾ ਅਨੁਭਵ ਕਰਾਉਂਦੇ ਹੋ। ਤੁਹਾਡੀ ਆਤਮਾ ਸੰਤੁਲਨ ਅਤੇ ਸਦਭਾਵਨਾ ਦੀ ਖੋਜ ਕਰਦੀ ਹੈ। ਕਰਮਿਕ ਚੁਣੌਤੀ। ਹਾਲਾਂਕਿ ਇਹ ਪ੍ਰਵਿਰਤੀ ਤੁਹਾਨੂੰ ਆਤਮ ਹੱਤਿਆ ਤੇ ਸੀਮਾਵਾਂ ਸਥਾਪਿਤ ਕਰਨ ਵਿੱਚ ਕਠਿਨਾਈ ਪੈਦਾ ਕਰ ਸਕਦੀ ਹੈ। ਪਿਛਲੇ ਜਨਮਾਂ ਵਿੱਚ ਤੁਸੀਂ ਦੂਜਿਆਂ ਦੀ ਭਲਾਈ ਲਈ ਆਪਣੇ ਹਿੱਤਾਂ ਅਤੇ ਇੱਛਾਵਾਂ ਦਾ ਤਿਆਗ ਕੀਤਾ ਹੋਵੇਗਾ। ਤੁਹਾਡੇ ਲਈ ਇਹ ਸਿੱਖਣਾ ਜ਼ਰੂਰੀ ਹੈ ਕਿ ਦੂਜਿਆਂ ਲਈ ਕਰੁਣਾ ਦਿਖਾਉਣ ਦੇ ਨਾਲ-ਨਾਲ ਆਪਣੀਆਂ ਜ਼ਰੂਰਤਾਂ ਅਤੇ ਸੱਚਾਈ ਦਾ ਸਨਮਾਨ ਕਿਵੇਂ ਕਰੀਏ। ਉਦੇਸ਼ ਅਤੇ ਸਸ਼ਕਤੀਕਰਨ। ਤੁਹਾਡਾ ਮਿਸ਼ਨ ਇਹ ਹੈ ਕਿ ਤੁਸੀਂ ਸ਼ਾਂਤੀ ਅਤੇ ਸੰਤੁਲਨ ਦੀ ਉਦਾਹਰਨ ਬਣੋ। ਜਦੋਂ ਤੁਸੀਂ ਆਪਣੀ ਆਵਾਜ਼ ਨੂੰ ਪ੍ਰਗਟ ਕਰਦੇ ਹੋ ਅਤੇ ਆਪਣੀਆਂ ਜ਼ਰੂਰਤਾਂ ਦਾ ਸਨਮਾਨ ਕਰਦੇ ਹੋ, ਤਾਂ ਤੁਸੀਂ ਨਾ ਕੇਵਲ ਖੁਦ ਨੂੰ ਬਲਕਿ ਦੂਜਿਆਂ ਨੂੰ ਵੀ ਆਪਣੀ ਆਪਣੀ ਅੰਦਰੂਨੀ ਸ਼ਾਂਤੀ ਲੱਭਣ ਲਈ ਪ੍ਰੇਰਿਤ ਕਰਦੇ ਹੋ। ਜਨਮ ਸਾਲ ਦੀ ਆਖਰੀ ਸੰਖਿਆ ਤਿੰਨ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਤਿੰਨ ਹੈ, ਤਾਂ ਇਹ ਰਚਨਾਤਮਕਤਾ, ਸੰਚਾਰ ਅਤੇ ਪ੍ਰਗਟਾਵੇ ਦੀ ਊਰਜਾ ਦਾ ਪ੍ਰਤੀਕ ਹੈ। ਪਿਛਲੇ ਜੀਵਨ ਦਾ ਪ੍ਰਤੀਕ। ਪਿਛਲੇ ਜਨਮ ਵਿੱਚ ਇਸ ਸੰਖਿਆ ਨਾਲ ਜੁੜੇ ਲੋਕ ਕਵੀ, ਕਲਾਕਾਰ, ਸੰਦੇਸ਼ਵਾਹਕ ਸੰਦੇਸ਼ਵਾਹਕ ਜਾਂ ਜਨਤਕ ਬੁਲਾਰੇ ਰਹੇ ਹੋਣਗੇ, ਜਿਨ੍ਹਾਂ ਨੇ ਆਪਣੀ ਆਵਾਜ਼ ਦੇ ਮਾਧਿਅਮ ਨਾਲ ਦੂਜਿਆਂ ਨੂੰ ਪ੍ਰੇਰਿਤ ਅਤੇ ਮਾਰਗਦਰਸ਼ਨ ਕੀਤਾ। ਵਰਤਮਾਨ ਜੀਵਨ ਵਿੱਚ ਊਰਜਾ। ਵਰਤਮਾਨ ਜੀਵਨ ਵਿੱਚ ਇਹ ਊਰਜਾ ਤੁਹਾਡੇ ਭੀਤਰ ਸੰਵਾਦ ਦੀ ਕੁਦਰਤੀ ਸਮਰੱਥਾ, ਲੇਖਣ ਦਾ ਤੋਹਫ਼ਾ ਜਾਂ ਕਲਾਤਮਕ ਪ੍ਰਗਟਾਵੇ ਪ੍ਰਤੀ ਜਨੂੰਨ ਦੇ ਰੂਪ ਵਿੱਚ ਪ੍ਰਗਟ ਹੋ ਸਕਦੀ ਹੈ। ਤੁਹਾਡੀ ਆਤਮਾ ਸੁਤੰਤਰ ਰੂਪ ਵਿੱਚ ਖੁਦ ਨੂੰ ਪ੍ਰਗਟ ਕਰਨ ਅਤੇ ਆਪਣੇ ਆਸ-ਪਾਸ ਦੇ ਲੋਕਾਂ ਨੂੰ ਪ੍ਰੇਰਿਤ ਕਰਨ ਦੀ ਲਾਲਸਾ ਰੱਖਦੀ ਹੈ। ਕਰਮਿਕ ਚੁਣੌਤੀ। ਹਾਲਾਂਕਿ ਇਸ ਰਚਨਾਤਮਕ ਊਰਜਾ ਦੇ ਨਾਲ ਕਰਮ ਸੰਬੰਧੀ ਚੁਣੌਤੀਆਂ ਵੀ ਆਉਂਦੀਆਂ ਹਨ। ਪਿਛਲੇ ਜਨਮਾਂ ਵਿੱਚ ਤੁਸੀਂ ਅਜਿਹੀਆਂ ਸਥਿਤੀਆਂ ਦਾ ਸਾਹਮਣਾ ਕਰ ਸਕਦੇ ਸੀ ਜਿੱਥੇ ਤੁਹਾਡੀ ਆਵਾਜ਼ ਨੂੰ ਦਬਾ ਦਿੱਤਾ ਗਿਆ ਜਾਂ ਗਲਤ ਸਮਝਿਆ ਗਿਆ। ਸ਼ਾਇਦ ਤੁਸੀਂ ਆਪਣੇ ਸੰਵਾਦ ਕੌਸ਼ਲ ਦਾ ਦੁਰਉਪਯੋਗ ਕੀਤਾ ਹੋਵੇ, ਜੋ ਹੁਣ ਤੁਹਾਨੂੰ ਆਤਮ ਸੈਂਸਰਸ਼ਿਪ ਜਾਂ ਆਲੋਚਨਾ ਦੇ ਡਰ ਦਾ ਸਾਹਮਣਾ ਕਰਨ ਲਈ ਮਜਬੂਰ ਕਰਦਾ ਹੈ। ਤੁਹਾਡਾ ਕਰਮ ਸੰਬੰਧੀ ਪਾਠ ਹੈ ਕਿ ਤੁਸੀਂ ਆਪਣੇ ਸੰਚਾਰ ਕੌਸ਼ਲ ਨੂੰ ਪ੍ਰਮਾਣਿਕਤਾ ਅਤੇ ਜ਼ਿੰਮੇਵਾਰੀ ਨਾਲ ਵਰਤਣਾ ਸਿੱਖੋ।
ਇਹ ਸਮਝਣਾ ਮਹੱਤਵਪੂਰਨ ਹੈ ਕਿ ਤੁਹਾਡੇ ਸ਼ਬਦਾਂ ਦੀ ਸ਼ਕਤੀ ਦੂਜਿਆਂ ਤੇ ਕਿੰਨਾ ਪ੍ਰਭਾਵ ਪਾ ਸਕਦੀ ਹੈ। ਉਦੇਸ਼ ਤੇ ਸਸ਼ਕਤੀਕਰਨ। ਤੁਹਾਡਾ ਇਸ ਜੀਵਨ ਦਾ ਉਦੇਸ਼ ਇਮਾਨਦਾਰੀ ਨਾਲ ਖੁਦ ਨੂੰ ਪ੍ਰਗਟ ਕਰਨਾ ਤੇ ਦੂਜਿਆਂ ਨੂੰ ਅਜਿਹਾ ਕਰਨ ਲਈ ਪ੍ਰੇਰਿਤ ਕਰਨਾ ਹੈ। ਜਦੋਂ ਤੁਸੀਂ ਆਪਣੇ ਸੱਚੇ ਵਿਚਾਰਾਂ ਅਤੇ ਰਚਨਾਤਮਕਤਾ ਨੂੰ ਪ੍ਰਗਟ ਕਰਦੇ ਹੋ, ਤਾਂ ਤੁਸੀਂ ਨਾ ਕੇਵਲ ਖੁਦ ਨੂੰ ਠੀਕ ਕਰਦੇ ਹੋ, ਬਲਕਿ ਉਹਨਾਂ ਲੋਕਾਂ ਨੂੰ ਵੀ ਪ੍ਰੇਰਿਤ ਕਰਦੇ ਹੋ ਜੋ ਤੁਹਾਡੇ ਸੰਦੇਸ਼ ਤੋਂ ਪ੍ਰਭਾਵਿਤ ਹੁੰਦੇ ਹਨ। ਜਨਮ ਸਾਲ ਦੀ ਆਖਰੀ ਸੰਖਿਆ ਚਾਰ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਚਾਰ ਹੈ, ਤਾਂ ਇਹ ਸਥਿਰਤਾ, ਮਿਹਨਤ ਅਤੇ ਸੰਰਚਨਾ ਦੀ ਊਰਜਾ ਨੂੰ ਦਰਸਾਉਂਦਾ ਹੈ। ਪਿਛਲੇ ਜੀਵਨ ਦਾ ਪ੍ਰਤੀਕ। ਇਸ ਸੰਖਿਆ ਨਾਲ ਜੁੜੇ ਲੋਕ ਪਿਛਲੇ ਜਨਮਾਂ ਵਿੱਚ ਨਿਮਰਤਾ, ਨਿਰਮਾਤਾ, ਸੈਨਿਕ, ਰਣਨੀਤੀਕਾਰ ਜਾਂ ਸਮੁਦਾਇਕ ਨੇਤਾ ਰਹੇ ਹੋਣਗੇ, ਜਿਨ੍ਹਾਂ ਨੇ ਠੋਸ ਨੀਂਹ ਸਥਾਪਿਤ ਕੀਤੀ ਅਤੇ ਲੰਬੇ ਸਮੇਂ ਤੇ ਨਤੀਜੇ ਯਕੀਨੀ ਬਣਾਏ। ਵਰਤਮਾਨ ਜੀਵਨ ਵਿੱਚ ਊਰਜਾ। ਤੁਸੀਂ ਆਪਣੇ ਜੀਵਨ ਵਿੱਚ ਸੁਰੱਖਿਆ ਅਤੇ ਵਿਵਸਥਾ ਦੀ ਤਲਾਸ਼ ਕਰਦੇ ਹੋ। ਤੁਹਾਡੀ ਆਤਮਾ ਅਜਿਹੀ ਵਿਰਾਸਤ ਛੱਡਣ ਦੀ ਇੱਛਾ ਰੱਖਦੀ ਹੈ ਜੋ ਸਥਾਈ ਅਤੇ ਗਹਿਰੀ ਹੋਵੇ। ਤੁਸੀਂ ਆਪਣੇ ਆਸ-ਪਾਸ ਦੇ ਲੋਕਾਂ ਲਈ ਸਮਰਥਨ ਅਤੇ ਸੰਰਚਨਾ ਦਾ ਥੰਮ੍ਹ ਬਣਨਾ ਚਾਹੁੰਦੇ ਹੋ। ਕਰਮਿਕ ਚੁਣੌਤੀ। ਹਾਲਾਂਕਿ ਇਹ ਸੁਰੱਖਿਆ ਦੀ ਚਾਹ ਅਕਸਰ ਅਧਿਆਤਮਿਕ ਨਿਯੰਤਰਣ ਦੀ ਜ਼ਰੂਰਤ ਵਿੱਚ ਬਦਲ ਸਕਦੀ ਹੈ। ਪਿਛਲੇ ਜਨਮਾਂ ਵਿੱਚ ਤੁਸੀਂ ਅਸਥਿਰਤਾ ਜਾਂ ਅਰਾਜਕਤਾ ਦਾ ਅਨੁਭਵ ਕਰ ਸਕਦੇ ਸੀ, ਜਿਸ ਨਾਲ ਇਸ ਜੀਵਨ ਦੇ ਵਿੱਚ ਤੁਹਾਡੇ ਵਾਤਾਵਰਣ ਅਤੇ ਲੋਕਾਂ ਨੂੰ ਨਿਯੰਤਰਿਤ ਕਰਨ ਦੀ ਤੀਬਰ ਜ਼ਰੂਰਤ ਪੈਦਾ ਹੋਈ। ਤੁਹਾਡੇ ਲਈ ਇਹ ਸਿੱਖਣਾ ਮਹੱਤਵਪੂਰਨ ਹੈ ਕਿ ਜੀਵਨ ਦੇ ਪ੍ਰਵਾਹ ਤੇ ਵਧੇਰੇ ਭਰੋਸਾ ਕਰੋ। ਇਹ ਸਮਝਣਾ ਕਿ ਸਾਰੀਆਂ ਚੀਜ਼ਾਂ ਸਥਿਰਤਾ ਦੇ ਬਿਨਾਂ ਵੀ ਸੁਰੱਖਿਅਤ ਅਤੇ ਸਫਲ ਹੋ ਸਕਦੀਆਂ ਹਨ, ਤੁਹਾਡੇ ਲਈ ਆਤਮਿਕ ਸੰਤੁਲਨ ਦਾ ਕਾਰਨ ਬਣੇਗਾ। ਉਦੇਸ਼ ਅਤੇ ਸਸ਼ਕਤੀਕਰਨ। ਤੁਹਾਡਾ ਮਿਸ਼ਨ ਉਦੇਸ਼ ਨਾਲ ਨਿਰਮਾਣ ਕਰਨਾ ਅਤੇ ਲਚੀਲੇਪਨ ਨੂੰ ਅਪਣਾਉਣਾ ਹੈ। ਜਦੋਂ ਤੁਸੀਂ ਕੁਦਰਤੀ ਰੂਪ ਵਿੱਚ ਚੀਜ਼ਾਂ ਨੂੰ ਹੋਣ ਦਿੰਦੇ ਹੋ, ਤਾਂ ਤੁਹਾਡਾ ਆਤਮਿਕ ਵਿਕਾਸ ਵਧੇਰੇ ਗਹਿਰਾਈ ਤੱਕ ਪਹੁੰਚ ਸਕਦਾ ਹੈ। ਜਨਮ ਸਾਲ ਦੀ ਆਖਰੀ ਸੰਖਿਆ ਪੰਜ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਪੰਜ ਹੈ, ਤਾਂ ਇਹ ਸੁਤੰਤਰਤਾ, ਪਰਿਵਰਤਨ ਅਤੇ ਅਨਵੇਸ਼ਣ ਦੀ ਊਰਜਾ ਦਾ ਪ੍ਰਤੀਕ ਹੈ। ਪਿਛਲੇ ਜੀਵਨ ਦਾ ਪ੍ਰਤੀਕ। ਪਿਛਲੇ ਜਨਮਾਂ ਵਿੱਚ ਇਸ ਸੰਖਿਆ ਨਾਲ ਜੁੜੇ ਲੋਕ ਯਾਤਰੀ, ਮੋਢੀ ਜਾਂ ਖੋਜਕਰਤਾ ਰਹੇ ਹੋਣਗੇ, ਜੋ ਨਵੇਂ ਅਨੁਭਵਾਂ ਅਤੇ ਗਿਆਨ ਦੀ ਖੋਜ ਵਿੱਚ ਰਹਿੰਦੇ ਹਨ। ਵਰਤਮਾਨ ਜੀਵਨ ਵਿੱਚ ਊਰਜਾ। ਇਸ ਜੀਵਨ ਵਿੱਚ ਉਹ ਇਹ ਊਰਜਾ ਇੱਕ ਅੰਤਹੀਨ ਜਿਗਿਆਸਾ ਅਤੇ ਪਰਿਵਰਤਨ ਦੀ ਇੱਛਾ ਦੇ ਰੂਪ ਵਿੱਚ ਪ੍ਰਗਟ ਹੋ ਸਕਦੀ ਹੈ। ਤੁਸੀਂ ਨੀਰਸਤਾ ਅਤੇ ਦਿਨਚਰਿਆ ਤੋਂ ਨਫ਼ਰਤ ਕਰਦੇ ਹੋ ਅਤੇ ਹਮੇਸ਼ਾ ਨਵੀਆਂ ਚੁਣੌਤੀਆਂ ਅਤੇ ਰੋਮਾਂਚ ਦੀ ਤਲਾਸ਼ ਵਿੱਚ ਰਹਿੰਦੇ ਹੋ। ਕਰਮਿਕ ਚੁਣੌਤੀ। ਹਾਲਾਂਕਿ ਇਸ ਸੁਤੰਤਰਤਾ ਦੀ ਚਾਹਤ ਅਕਸਰ ਅਸਥਿਰਤਾ ਅਤੇ ਕਿਸੇ ਇੱਕ ਪੱਖ ਤੇ ਧਿਆਨ ਕੇਂਦਰਿਤ ਕਰਨ ਵਿੱਚ ਕਠਿਨਾਈ ਦਾ ਕਾਰਨ ਬਣ ਸਕਦੀ ਹੈ। ਇਹ ਸ਼ਾਇਦ ਇਸ ਗੱਲ ਦਾ ਸੰਕੇਤ ਹੈ ਕਿ ਪਿਛਲੇ ਜਨਮਾਂ ਵਿੱਚ ਤੁਸੀਂ ਆਪਣੇ ਜੀਵਨ ਦੀਆਂ ਸਥਿਤੀਆਂ ਵਿੱਚ ਪਾਬੰਦੀ ਜਾਂ ਕੈਦ ਦਾ ਅਨੁਭਵ ਕੀਤਾ ਹੋਵੇਗਾ। ਤੁਹਾਡਾ ਕਰਮ ਪਾਠ ਇਹ ਸਿੱਖਣਾ ਹੈ ਕਿ ਬਾਹਰੀ ਹਾਲਾਤਾਂ ਦੀ ਪਰਵਾਹ ਕੀਤੇ ਬਿਨਾਂ ਅੰਦਰੂਨੀ ਸੁਤੰਤਰਤਾ ਕਿਵੇਂ ਪ੍ਰਾਪਤ ਕੀਤੀ ਜਾਵੇ। ਇਹ ਸਮਝਣਾ ਕਿ ਸੱਚੀ ਸੁਤੰਤਰਤਾ ਤੁਹਾਡੇ ਭੀਤਰ ਹੈ, ਤੁਹਾਨੂੰ ਗੂੜ੍ਹੇ ਸੰਤੋਸ਼ ਦਾ ਅਨੁਭਵ ਕਰਾਏਗਾ। ਉਦੇਸ਼ ਅਤੇ ਸਸ਼ਕਤੀਕਰਨ। ਤੁਹਾਡਾ ਮਿਸ਼ਨ ਇਹ ਹੈ ਕਿ ਤੁਸੀਂ ਸੁਤੰਤਰਤਾ ਅਤੇ ਪ੍ਰਮਾਣਿਕਤਾ ਦੇ ਪ੍ਰਤੀਕ ਬਣੋ। ਤੁਸੀਂ ਆਪਣੇ ਜੀਵਨ ਦੇ ਉਤਾਰ ਚੜ੍ਹਾਅ ਵਿੱਚ ਸਥਿਰਤਾ ਅਤੇ ਉਦੇਸ਼ ਲੱਭ ਕੇ ਆਪਣੇ ਰੋਮਾਂਚ ਅਤੇ ਸਥਾਇਿਤਵ ਦੇ ਵਿਚਕਾਰ ਸੰਤੁਲਨ ਸਥਾਪਿਤ ਕਰ ਸਕਦੇ ਹੋ। ਜਨਮ ਸਾਲ ਦੀ ਆਖਰੀ ਸੰਖਿਆ ਛੇ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਛੇ ਹੈ, ਤਾਂ ਇਹ ਪ੍ਰੇਮ, ਦੇਖਭਾਲ ਅਤੇ ਸਦਭਾਵਨਾ ਦੀ ਊਰਜਾ ਦਾ ਪ੍ਰਤੀਕ ਹੈ। ਪਿਛਲੇ ਜੀਵਨ ਦਾ ਪ੍ਰਤੀਕ। ਪਿਛਲੇ ਜਨਮਾਂ ਵਿੱਚ ਇਸ ਸੰਖਿਆ ਨਾਲ ਜੁੜੇ ਲੋਕ ਪਰਿਵਾਰ ਦੇ ਸਰਪ੍ਰਸਤ, ਸਮੁਦਾਇ ਦੇ ਇਲਾਜ ਕਰਤਾ ਜਾਂ ਭਰੋਸੇਮੰਦ ਸਲਾਹਕਾਰ ਵਜੋਂ ਕਾਰਜਸ਼ੀਲ ਰਹੇ ਹੋਣਗੇ। ਵਰਤਮਾਨ ਜੀਵਨ ਵਿੱਚ ਊਰਜਾ। ਇਸ ਜੀਵਨ ਵਿੱਚ ਇਹ ਊਰਜਾ ਦੂਜਿਆਂ ਦੀ ਭਲਾਈ ਯਕੀਨੀ ਬਣਾਉਣ ਦੀ ਤੁਹਾਡੀ ਕੁਦਰਤੀ ਪ੍ਰਵਿਰਤੀ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਤੁਸੀਂ ਇੱਕ ਅਜਿਹਾ ਵਾਤਾਵਰਣ ਬਣਾਉਣਾ ਚਾਹੁੰਦੇ ਹੋ ਜੋ ਸੁਰੱਖਿਅਤ ਅਤੇ ਪ੍ਰੇਮਪੂਰਨ ਹੋਵੇ, ਚਾਹੇ ਉਹ ਪਰਿਵਾਰ, ਕਾਰਜ ਖੇਤਰ ਜਾਂ ਤੁਹਾਡਾ ਸਮੁਦਾਇ ਹੋਵੇ। ਤੁਹਾਡੀ ਆਤਮਾ ਦੂਜਿਆਂ ਨੂੰ ਖੁਸ਼ ਰੱਖਣ ਅਤੇ ਉਹਨਾਂ ਦੀ ਦੇਖਭਾਲ ਕਰਨ ਦੀ ਇੱਛਾ ਰੱਖਦੀ ਹੈ। ਕਰਮਿਕ ਚੁਣੌਤੀ। ਹਾਲਾਂਕਿ ਇਹ ਦੇਖਭਾਲ ਕਰਨ ਦੀ ਪ੍ਰਵਿਰਤੀ ਕਰਮ ਚੁਣੌਤੀ ਵੀ ਲਿਆਉਂਦੀ ਹੈ। ਪਿਛਲੇ ਜਨਮਾਂ ਵਿੱਚ ਤੁਸੀਂ ਦੂਜਿਆਂ ਦੀਆਂ ਜ਼ਰੂਰਤਾਂ ਨੂੰ ਆਪਣ ਆਪਣੀਆਂ ਜ਼ਰੂਰਤਾਂ ਤੋਂ ਉੱਪਰ ਰੱਖ ਸਕਦੇ ਸੀ, ਜਿਸ ਨਾਲ ਤੁਹਾਡੇ ਆਪਣੇ ਭਾਵਨਾਤਮਕ ਅਤੇ ਅਧਿਆਤਮਿਕ ਕਲਿਆਣ ਦੀ ਅਣਦੇਖੀ ਹੋਈ। ਇਹ ਵਰਤਮਾਨ ਜੀਵਨ ਵਿੱਚ ਲਗਾਤਾਰ ਥਕਾਵਟ ਜਾਂ ਸੰਤੁਲਨ ਦੀ ਕਮੀ ਦੇ ਰੂਪ ਵਿੱਚ ਪ੍ਰਗਟ ਹੋ ਸਕਦਾ ਹੈ। ਉਦੇਸ਼ ਅਤੇ ਸਸ਼ਕਤੀਕਰਨ। ਤੁਹਾਡਾ ਕਰਮ ਪਾਠ ਇਹ ਹੈ ਕਿ ਦੂਜਿਆਂ ਦੀ ਦੇਖਭਾਲ ਦੇ ਨਾਲ-ਨਾਲ ਆਪਣੇ ਲਈ ਵੀ ਜਗ੍ਹਾ ਬਣਾਉਣਾ ਸਿੱਖੋ। ਇਹ ਸਮਝਣਾ ਕਿ ਆਪਣੀ ਭਲਾਈ ਯਕੀਨੀ ਬਣਾਉਣਾ ਦੂਜਿਆਂ ਲਈ ਲੰਬੇ ਸਮੇਂ ਤੱਕ ਸਹਾਇਕ ਬਣੇ ਰਹਿਣ ਦੀ ਕੁੰਜੀ ਹੈ। ਤੁਹਾਡਾ ਮਿਸ਼ਨ ਦੂਜਿਆਂ ਨੂੰ ਪਿਆਰ ਅਤੇ ਸੰਤੁਲਨ ਦੇਣਾ ਹੈ, ਪਰ ਨਾਲ ਹੀ ਆਤਮ ਪ੍ਰੇਮ ਦਾ ਅਭਿਆਸ ਕਰਨਾ ਅਤੇ ਆਪਣੀਆਂ ਸੀਮਾਵਾਂ ਨਿਰਧਾਰਿਤ ਕਰਨਾ ਹੈ। ਜਦੋਂ ਤੁਸੀਂ ਇਸ ਸੰਤੁਲਨ ਨੂੰ ਪਾਉਂਦੇ ਹੋ, ਤਾਂ ਤੁਸੀਂ ਨਾ ਕੇਵਲ ਖੁਦ ਨੂੰ ਬਲਕਿ ਆਪਣੇ ਆਸ-ਪਾਸ ਦੇ ਲੋਕਾਂ ਨੂੰ ਵੀ ਸਸ਼ਕਤ ਬਣਾਉਂਦੇ ਹੋ। ਜਨਮ ਸਾਲ ਦੀ ਆਖਰੀ ਸੰਖਿਆ ਸੱਤ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਸੱਤ ਹੈ, ਤਾਂ ਇਹ ਗਹਿਨ ਆਤਮ ਗਿਆਨ, ਇਲਾਜ ਅਤੇ ਅਧਿਆਤਮਿਕ ਮਾਰਗਦਰਸ਼ਨ ਦੀ ਊਰਜਾ ਨੂੰ ਦਰਸਾਉਂਦਾ ਹੈ।
ਪਿਛਲੇ ਜੀਵਨ ਦਾ ਪ੍ਰਤੀਕ। ਇਸ ਸੰਖਿਆ ਨਾਲ ਜੁੜੇ ਲੋਕ ਪਿਛਲੇ ਜਨਮ ਵਿੱਚ ਇਕਾਂਤ ਸਾਧਕ, ਆਤਮਿਕ ਮਾਰਗਦਰਸ਼ਕ ਜਾਂ ਗਿਆਨ ਦੇ ਸਰੋਤ ਵਜੋਂ ਕਾਰਜਸ਼ੀਲ ਰਹੇ ਹੋਣਗੇ। ਵਰਤਮਾਨ ਜੀਵਨ ਵਿੱਚ ਊਰਜਾ। ਇਸ ਜੀਵਨ ਵਿੱਚ ਤੁਸੀਂ ਗਹਿਨ ਚਿੰਤਨ ਅਤੇ ਆਤਮ ਨਿਰੀਖਣ ਦੀ ਉਹ ਆਕਰਸ਼ਿਤ ਹੁੰਦੇ ਹੋ। ਤੁਸੀਂ ਸੱਚ ਦੀ ਖੋਜ ਕਰਦੇ ਹੋ ਅਤੇ ਮਾਨਵ ਆਤਮਾ ਦੇ ਰਹੱਸਾਂ ਨੂੰ ਸਮਝਣ ਲਈ ਭੀਤਰ ਦੀ ਵੱਲ ਝਾਕ ਸਕਦੇ ਹੋ। ਦੂਜਿਆਂ ਨੂੰ ਮਾਰਗਦਰਸ਼ਨ ਅਤੇ ਇਲਾਜ ਪ੍ਰਦਾਨ ਕਰਨਾ ਤੁਹਾਡੀ ਆਤਮਾ ਦੀ ਕੁਦਰਤੀ ਇੱਛਾ ਹੈ। ਕਰਮਿਕ ਚੁਣੌਤੀ। ਹਾਲਾਂਕਿ ਇਹ ਊਰਜਾ ਅਤੀਤ ਨਾਲ ਜੁੜੀਆਂ ਕਰਮ ਚੁਣੌਤੀਆਂ ਦੇ ਨਾਲ ਆਉਂਦੀ ਹੈ। ਪਿਛਲੇ ਜਨਮਾਂ ਵਿੱਚ ਤੁਹਾਡਾ ਗਿਆਨ ਅਤੇ ਮਾਰਗਦਰਸ਼ਨ ਦੂਜਿਆਂ ਲਈ ਮਹੱਤਵਪੂਰਨ ਰਿਹਾ ਹੋਵੇਗਾ, ਪਰ ਇਸ ਦਾ ਨਤੀਜਾ ਇਹ ਹੋ ਸਕਦਾ ਹੈ ਕਿ ਤੁਸੀਂ ਅਲੱਗ ਹੋਣ ਦਾ ਅਨੁਭਵ ਕੀਤਾ ਹੋਵੇ। ਇਹ ਵਰਤਮਾਨ ਜੀਵਨ ਵਿੱਚ ਕਦੇ-ਕਦੇ ਇਕੱਲੇਪਨ ਜਾਂ ਲੋਕਾਂ ਦੇ ਨਾਲ ਜੁੜਨ ਵਿੱਚ ਕਠਿਨਾਈ ਦੇ ਰੂਪ ਵਿੱਚ ਪ੍ਰਗਟ ਹੋ ਸਕਦਾ ਹੈ। ਉਦੇਸ਼ ਅਤੇ ਸਸ਼ਕਤੀਕਰਨ। ਤੁਹਾਡਾ ਕਰਮ ਪਾਠ ਇਹ ਹੈ ਕਿ ਤੁਸੀਂ ਆਪਣੇ ਗਿਆਨ ਨੂੰ ਸਾਂਝਾ ਕਰਨ ਲਈ ਖੁਦ ਨੂੰ ਖੋਲ੍ਹੋ ਅਤੇ ਦੂਜਿਆਂ ਤੋਂ ਸਹਾਇਤਾ ਪ੍ਰਾਪਤ ਕਰਨ ਦੀ ਆਗਿਆ ਦਿਓ। ਇਹ ਸਮਝਣਾ ਕਿ ਦੂਜਿਆਂ ਨਾਲ ਜੁੜਨਾ ਤੁਹਾਡੇ ਆਤਮਿਕ ਵਿਕਾਸ ਲਈ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਤੁਹਾਡਾ ਆਤਮ ਗਿਆਨ। ਤੁਹਾਡਾ ਮਿਸ਼ਨ ਦੂਜਿਆਂ ਨੂੰ ਗਿਆਨ ਅਤੇ ਇਲਾਜ ਪ੍ਰਦਾਨ ਕਰਨਾ ਹੈ, ਪਰ ਨਾਲ ਹੀ ਪਿਆਰ ਅਤੇ ਸਮਰਥਨ ਨੂੰ ਸਵੀਕਾਰ ਕਰਨਾ ਵੀ ਸਿੱਖਣਾ ਹੈ। ਜਦੋਂ ਤੁਸੀਂ ਦੇਣ ਅਤੇ ਪ੍ਰਾਪਤ ਕਰਨ ਦੇ ਵਿਚਕਾਰ ਸੰਤੁਲਨ ਪਾਉਂਦੇ ਹੋ, ਤਾਂ ਤੁਹਾਡੀ ਆਤਮਾ ਆਪਣੇ ਸਭ ਤੋਂ ਉੱਚੇ ਉਦੇਸ਼ ਤੱਕ ਪਹੁੰਚਦੀ ਹੈ। ਜਨਮ ਸਾਲ ਦੀ ਆਖਰੀ ਸੰਖਿਆ ਅੱਠ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਅੱਠ ਹੈ, ਤਾਂ ਇਹ ਮਹੱਤਵਾਕਾਂਖਿਆ, ਸ਼ਕਤੀ ਅਤੇ ਭੌਤਿਕ ਪ੍ਰਾਪਤੀ ਦੀ ਊਰਜਾ ਦਾ ਪ੍ਰਤੀਕ ਹੈ। ਪਿਛਲੇ ਜੀਵਨ ਦਾ ਪ੍ਰਤੀਕ। ਇਸ ਸੰਖਿਆ ਨਾਲ ਜੁੜੇ ਲੋਕ ਪਿਛਲੇ ਜਨਮਾਂ ਵਿੱਚ ਵਪਾਰਕ ਨੇਤਾ, ਸ਼ਾਸਕ ਜਾਂ ਸਮਾਜਿਕ ਪ੍ਰਭਾਵ ਵਾਲੇ ਵਿਅਕਤੀ ਰਹੇ ਹੋਣਗੇ। ਵਰਤਮਾਨ ਜੀਵਨ ਵਿੱਚ ਊਰਜਾ। ਇਸ ਜੀਵਨ ਵਿੱਚ ਇਹ ਊਰਜਾ ਤੁਹਾਡੇ ਭੀਤਰ ਵੱਡੀਆਂ ਪ੍ਰਾਪਤੀਆਂ ਦੀ ਇੱਛਾ ਤੇ ਵਿੱਤੀ ਸਥਿਰਤਾ ਦੀ ਔਰ ਇੱਕ ਕੁਦਰਤੀ ਝੁਕਾਅ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਤੁਸੀਂ ਇੱਕ ਪ੍ਰਭਾਵਸ਼ਾਲੀ ਜੀਵਨ ਬਣਾਉਣ ਦੀ ਇੱਛਾ ਰੱਖਦੇ ਹੋ ਅਤੇ ਤੁਹਾਡੇ ਫੈਸਲੇ ਅਕਸਰ ਦੂਰਗਾਮੀ ਨਤੀਜਿਆਂ ਵਾਲੇ ਹੁੰਦੇ ਹਨ। ਕਰਮਿਕ ਚੁਣੌਤੀ। ਹਾਲਾਂਕਿ ਇਹ ਊਰਜਾ ਕਰਮ ਚੁਣੌਤੀਆਂ ਦੇ ਨਾਲ ਆਉਂਦੀ ਹੈ। ਪਿਛਲੇ ਜਨਮਾਂ ਵਿੱਚ ਸ਼ਕਤੀ ਦਾ ਦੁਰਉਪਯੋਗ ਜਾਂ ਇਸ ਪ੍ਰਤੀ ਅਧਿਆਤਮਿਕ ਝੁਕਾਅ ਤੁਹਾਡੇ ਅਤੇ ਦੂਜਿਆਂ ਲਈ ਸਮੱਸਿਆਵਾਂ ਉਤਪੰਨ ਕਰ ਸਕਦਾ ਹੈ। ਵਰਤਮਾਨ ਜੀਵਨ ਵਿੱਚ ਇਹ ਉਤਾਰ ਚੜ੍ਹਾਅ ਵਾਲੇ ਅਨੁਭਵਾਂ ਅਤੇ ਸੰਘਰਸ਼ਾਂ ਦੇ ਰੂਪ ਵਿੱਚ ਪ੍ਰਗਟ ਹੋ ਸਕਦਾ ਹੈ, ਜੋ ਤੁਹਾਨੂੰ ਸਿਖਾਉਣ ਲਈ ਡਿਜ਼ਾਈਨ ਕੀਤੇ ਗਏ ਹਨ ਕਿ ਸੱਚਾ ਪ੍ਰਭਾਵ ਕਿਵੇਂ ਬਣਾਇਆ ਰੱਖਿਆ ਜਾਵੇ।
ਉਦੇਸ਼ ਤੇ ਸਸ਼ਕਤੀਕਰਨ। ਤੁਹਾਡਾ ਕਰਮ ਪਾਠ ਇਹ ਹੈ ਕਿ ਤੁਸੀਂ ਆਪਣੀਆਂ ਮਹੱਤਵਾਕਾਂਖਿਆਵਾਂ ਨੂੰ ਇੱਕ ਉੱਚ ਉਦੇਸ਼ ਦੇ ਨਾਲ ਸੰਰੇਖਿਤ ਕਰੋ। ਇਹ ਸਮਝਣਾ ਕਿ ਸਫਲਤਾ ਕੇਵਲ ਭੌਤਿਕ ਧਨ ਬਾਰੇ ਨਹੀਂ ਹੈ, ਬਲਕਿ ਇਸ ਨੂੰ ਸਕਾਰਾਤਮਕ ਪ੍ਰਭਾਵ ਲਈ ਵਰਤਣ ਬਾਰੇ ਹੈ, ਤੁਹਾਡੇ ਆਤਮਿਕ ਵਿਕਾਸ ਲਈ ਮਹੱਤਵਪੂਰਨ ਹੈ। ਤੁਹਾਡਾ ਮਿਸ਼ਨ ਇੱਕ ਅਜਿਹਾ ਨੇਤਾ ਬਣਨ ਦਾ ਹੈ ਜੋ ਸਮਝਦਾ ਹੈ ਕਿ ਸੱਚੀ ਤਾਕਤ ਦੂਜਿਆਂ ਨੂੰ ਪ੍ਰੇਰਿਤ ਅਤੇ ਸਸ਼ਕਤ ਬਣਾਉਣ ਵਿੱਚ ਨਿਹਿਤ ਹੈ। ਜਨਮ ਸਾਲ ਦੀ ਆਖਰੀ ਸੰਖਿਆ ਨੌ। ਜੇ ਤੁਹਾਡੇ ਜਨਮ ਸਾਲ ਦੀ ਆਖਰੀ ਸੰਖਿਆ ਨੌ ਹੈ, ਤਾਂ ਇਹ ਮਾਨਵਤਾਵਾਦੀ ਸੇਵਾ, ਪਰਉਪਕਾਰ ਅਤੇ ਕਰੁਣਾ ਦੀ ਊਰਜਾ ਦਾ ਪ੍ਰਤੀਕ ਹੈ। ਪਿਛਲੇ ਜੀਵਨ ਦਾ ਪ੍ਰਤੀਕ। ਇਸ ਸੰਖਿਆ ਨਾਲ ਜੁੜੇ ਲੋਕ ਪਿਛਲੇ ਜਨਮਾਂ ਵਿੱਚ ਸੰਖਿਅਕ, ਕ੍ਰਾਂਤੀਕਾਰੀ ਨੇਤਾ ਜਾਂ ਅਧਿਆਤਮਿਕ ਮਾਰਗਦਰਸ਼ਕ ਰਹੇ ਹੋਣਗੇ। ਵਰਤਮਾਨ ਜੀਵਨ ਵਿੱਚ ਊਰਜਾ। ਇਸ ਜੀਵਨ ਵਿੱਚ ਤੁਸੀਂ ਦੂਜਿਆਂ ਦੀ ਭਲਾਈ ਲਈ ਕੰਮ ਕਰਨ ਦੀ ਗਹਿਰੀ ਇੱਛਾ ਰੱਖਦੇ ਹੋ। ਤੁਸੀਂ ਸਾਮੂਹਿਕ ਭਲਾਈ ਪ੍ਰਤੀ ਜ਼ਿੰਮੇਵਾਰੀ ਮਹਿਸੂਸ ਕਰਦੇ ਹੋ ਅਤੇ ਉਹਨਾਂ ਕਾਰਨਾਂ ਦੀ ਵੱਲ ਆਕਰਸ਼ਿਤ ਹੁੰਦੇ ਹੋ ਜੋ ਦੁਨੀਆ ਵਿੱਚ ਬਦਲਾਵ ਲਿਆ ਸਕਦੇ ਹਨ। ਕਰਮਿਕ ਚੁਣੌਤੀ। ਹਾਲਾਂਕਿ ਇਹ ਊਰਜਾ ਅਤੀਤ ਨਾਲ ਜੁੜੀਆਂ ਕਰਮ ਚੁਣੌਤੀਆਂ ਦੇ ਨਾਲ ਆਉਂਦੀ ਹੈ। ਪਿਛਲੇ ਜਨਮਾਂ ਵਿੱਚ ਤੁਸੀਂ ਦੂਜਿਆਂ ਦੀਆਂ ਜ਼ਰੂਰਤਾਂ ਨੂੰ ਇੰਨੀ ਪ੍ਰਾਥਮਿਕਤਾ ਦੇ ਸਕਦੇ ਸੀ ਕਿ ਤੁਸੀਂ ਆਪਣੀ ਭਲਾਈ ਦੀ ਅਣਦੇਖੀ ਕਰ ਦਿੱਤੀ। ਇਹ ਵਰਤਮਾਨ ਜੀਵਨ ਵਿੱਚ ਸੰਤੁਲਨ ਦੀ ਕਮੀ ਜਾਂ ਅਨਮੁੱਲਾਂਕਣ ਦੀ ਭਾਵਨਾ ਦੇ ਰੂਪ ਵਿੱਚ ਪ੍ਰਗਟ ਹੋ ਸਕਦਾ ਹੈ। ਉਦੇਸ਼ ਅਤੇ ਸਸ਼ਕਤੀਕਰਨ। ਤੁਹਾਡਾ ਕਰਮ ਪਾਠ ਇਹ ਹੈ ਕਿ ਤੁਸੀਂ ਦੂਜਿਆਂ ਦੀ ਸੇਵਾ ਕਰਦੇ ਸਮੇਂ ਆਤਮ ਪ੍ਰੇਮ ਦਾ ਅਭਿਆਸ ਕਰੋ। ਇਹ ਸਮਝਣਾ ਕਿ ਪ੍ਰਭਾਵਸ਼ਾਲੀ ਢੰਗ ਨਾਲ ਸੇਵਾ ਕਰਨ ਲਈ ਤੁਹਾਨੂੰ ਖੁਦ ਨੂੰ ਪੋਸ਼ਿਤ ਕਰਨਾ ਹੋਵੇਗਾ, ਤੁਹਾਡੇ ਲਈ ਮਹੱਤਵਪੂਰਨ ਹੈ। ਤੁਹਾਡਾ ਮਿਸ਼ਨ ਹੈ ਆਪਣੇ ਗਿਆਨ ਅਤੇ ਕਰੁਣਾ ਨਾਲ ਦੁਨੀਆ ਨੂੰ ਬਦਲਣਾ। ਜਦੋਂ ਤੁਸੀਂ ਦੂਜਿਆਂ ਦੀ ਸੇਵਾ ਕਰਦੇ ਹੋ ਅਤੇ ਆਪਣੇ ਆਤਮਿਕ ਅਤੇ ਵਿਅਕਤੀਗਤ ਕਲਿਆਣ ਨੂੰ ਸੰਤੁਲਨ ਕਰਦੇ ਹੋ, ਤਾਂ ਤੁਸੀਂ ਇੱਕ ਸਥਾਈ ਸਕਾਰਾਤਮਕ ਪ੍ਰਭਾਵ ਛੱਡਦੇ ਹੋ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।